ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਤੱਥਾਂ ਤੇ ਸਬੂਤਾਂ ਤੇ ਗੱਲ ਕਰ ਰਹੇ ਹਾਂ, ਜੋ ਸਾਨੂੰ ਸਤਾਈ ਸਾਲ ਹੋ ਗਏ ਡੇਰਾ ਸੱਚਾ ਸੌਦਾ ਨਾਲ ਜੁੜਿਆਂ ਨੂੰ, ਤੇ ਅਸੀਂ ਪੇਂਡੂ ਖੇਤਰ ਦੇ ਵਿੱਚ ਵੀ ਕੰਮ ਕੀਤੇ ਆ। ਤੇ ਅੱਜ ਅਸੀਂ ਪੇਂਡੂ ਖੇਤਰ ਦੇ ਕੰਮ ਜਿਹੜੇ ਆਪਣੇ ਗੁਰੂ ਦੇ ਹੁਕਮ ਦੁਆਰਾ ਕਰਾਏ ਆ, ਉਹ ਅਸੀਂ ਚੇਤਾ ਕਰਾਉਣ ਜਾ ਰਹੇ ਹਾਂ। ਤੇ ਆ ਜਿਹੜੀ ਨਾਲ ਫੋਟੋ ਲੱਗੀ ਹੈ, ਇਹ ਪਿੰਡ ਬਹਿਬਲ ਕਲਾਂ ਦਾ ਹਾਈ ਸਕੂਲ ਹੈ, ਜਿਹੜੀ ਅਸੀਂ ਅੱਜ ਫੋਟੋ ਲਾਈ ਹੈ ਨਾ ਨਾਲ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਸਕੂਲ ਨੀਵਾਂ ਸੀ ਤੇ ਇਹਦੇ ਵਿੱਚ ਛੱਪੜ ਦਾ ਪਾਣੀ ਉੱਠ ਜਾਂਦਾ ਸੀ, ਤੇ ਉਸ ਵੇਲੇ ਸਾਬਕੀ ਸਰਪੰਚ ਪਰਮਜੀਤ ਕੌਰ ਨੇ ਜਾਣੀ ਕਿ ਇਹਦੇ ਵਿੱਚ ਭਰਤ ਪਾਈ, ਤੇ ਉਸ ਤੋਂ ਬਾਅਦ ਫਿਰ ਜਿਹੜੀ ਮਿੱਟੀ ਸੀਗੀ ਉਹ ਬੱਠਲਾਂ ਦੇ ਨਾਲ ਜਿਹੜੀ ਭੀੜੇ ਥਾਵਾਂ ਤੇ ਕਮਰਿਆਂ ਦੇ ਨਾਲ ਕੰਧਾਂ ਸੀਗੀਆਂ ਉੱਥੇ ਨਹੀਂ ਜਾਂਦੀ ਸੀ, ਕਿਉਂਕਿ ਬਾਕੀ ਸਾਰੇ ਕਰਾਹੇ ਨਾਲ ਮਿੱਟੀ ਜਾ ਵੜੀ ਸੀ ਤੇ ਜਿਹੜੀ ਬੱਠਲਾਂ ਨਾਲ ਮਿੱਟੀ ਜਾਂਦੀ ਸੀ, ਹੁਣ ਉਹ ਬਹੁਤ ਜ਼ਿਆਦਾ ਮਿੱਟੀ ਜਾਂਦੀ ਸੀਗੀ। ਵੀਹ ਪੱਚੀ ਟਰਾਲੇ ਮਿੱਟੀ ਦੇ ਕੰਧਾਂ ਨਾਲ ਲੱਗਦੇ ਸੀ, ਦਰਖਤ ਸੀਗੇ, ਭੀੜੇ ਥਾਂ ਸੀ, ਉੱਥੇ ਹੁਣ ਲੇਬਰ ਦੀ ਲੋੜ ਸੀ। ਫਿਰ ਉਸ ਵੇਲੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਜੋ ਗੁਰੂ ਜੀ ਨੇ ਸਿਖਾਇਆ ਵੀ ਭਾਈ ਜੇ ਕੋਈ ਤੁਹਾਡੇ ਪਿੰਡ ਦੀ ਪੰਚਾਇਤ ਨੂੰ ਪਿੰਡ ਦੀ ਖਾਤਰ ਕੋਈ ਭਲੇ ਦਾ ਕੰਮ ਹੈ ਤਾਂ ਉਹਨਾਂ ਦਾ ਵੀ ਤੁਸੀਂ ਸਾਥ ਦੇਣਾ ਹੈ। ਪਰ ਉਸ ਵੇਲੇ ਸਾਬਕੀ ਸਰਪੰਚ ਪਰਮਜੀਤ ਕੌਰ ਦੇ ਮੌਕੇ ਅਸੀਂ ਸਕੂਲ ਦੇ ਵਿੱਚ ਪੱਚੀ ਟਰਾਲੇ ਮਿੱਟੀ ਦੇ ਇੱਕ ਦਿਨ ਦੇ ਵਿੱਚ ਦੀ ਪੂਰੀਆਂ ਕੰਧਾਂ ਨਾਲ ਲਾਏ, ਕਿਉਂਕਿ ਵਿਚਾਲੇ ਭਰਤ ਪੈ ਗਈ ਸੀ ਤੇ ਜਿਹੜਾ ਪਾਣੀ ਸੀ ਉਹ ਕੰਧਾਂ ਨਾਲ ਜਾ ਕੇ ਲੱਗ ਗਿਆ ਸੀ, ਕੰਧਾਂ ਦੇ ਨਾਲ ਪਾਣੀ ਨੀਵਾਂ ਹੋ ਗਿਆ ਸੀ ਥਾਂ। ਪਰ ਆਹ ਜਿਹੜੀ ਫੋਟੋ ਵੇਖ ਰਹੇ ਆ, ਸਰਾਵਾਂ ਪਿੰਡ ਦੀ ਸੰਗਤ ਤੇ ਬਹਿਬਲ ਪਿੰਡ ਦੀ ਸਾਧ ਸੰਗਤ ਨੇ ਉਸ ਵੇਲੇ ਸਕੂਲ ਦੇ ਹਾਈ ਸਕੂਲ ਦੇ ਵਿੱਚ ਜਾਣੀ ਕਿ ਵੀਹ ਤੋਂ ਪੱਚੀ ਟਰਾਲੇ ਸਾਰੀ ਦਿਹਾੜੀ ਦੇ ਵਿੱਚ ਉਹ ਬੱਠਲਾਂ ਨਾਲ ਚੱਕ ਕੇ ਕੰਧਾਂ ਨਾਲ ਲਾਏ। ਆਹ ਸਿਖਾਇਆ ਸਾਨੂੰ ਗੁਰੂ ਨੇ। ਜਿਹੜੇ ਬਹਿਬਲ ਕਲਾਂ ਦੇ ਲੋਕ ਡੇਰਾ ਸੱਚਾ ਸੌਦਾ ਦੀ ਨਿੰਦਿਆ ਕਰਦੇ ਆ, ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਦੀ ਨਿੰਦਿਆ ਕਰਦੇ ਆ, ਉਹਨਾਂ ਨੂੰ ਇਹ ਸਬੂਤ ਵਿਖਾਉਣ ਵਾਸਤੇ ਅਸੀਂ ਫੋਟੋ ਨਾਲ ਲਾਈ ਹੈ ਵੀ ਆਹ ਕੀਤਾ ਸੀ ਆਪਦੇ ਗੁਰੂ ਦੇ ਹੁਕਮ ਦੁਆਰਾ ਪਿੰਡ ਬਹਿਬਲ ਕਲਾਂ ਦੇ ਵਿੱਚ ਤੇ ਹਾਈ ਸਕੂਲ ਦੇ ਵਿੱਚ ਵੀਹ ਤੋਂ ਪੱਚੀ ਟਰਾਲੇ ਮਿੱਟੀ ਦੇ ਇੱਕ ਦਿਨ ਦੇ ਵਿੱਚ ਦੀ ਇਹ ਕੰਧਾਂ ਨਾਲ ਲਾਏ ਸੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਜਾ ਵੜਿਆ ਸੀ ਸਕੂਲ ਦੇ ਵਿੱਚ, ਵਿਚਾਲੇ ਭਰਤ ਪੈ ਗਈ ਸੀ ਤੇ ਜਿਹੜਾ ਪਾਣੀ ਸੀ ਉਹ ਕੰਧਾਂ ਨਾਲ ਜਾ ਵੜਿਆ ਸੀ। ਹੁਣ ਕੰਧਾਂ ਨਾਲ ਮਿੱਟੀ ਹੈ ਜਿਹੜੀ ਉਹ ਬੱਠਲਾਂ ਨਾਲ ਜਾਂਦੀ ਸੀਗੀ ਤੇ ਐਨੀ ਮਤਲਬ ਵੀ ਕੋਈ ਸਾਥ ਦੇਣ ਨੂੰ ਤਿਆਰ ਨਹੀਂ ਸੀ। ਤੇ ਉਸ ਵੇਲੇ ਸਾਬਕੀ ਸਰਪੰਚ ਪਰਮਜੀਤ ਕੌਰ ਤੋਂ ਅੱਜ ਵੀ ਤੁਸੀਂ ਪੁੱਛ ਸਕਦੇ ਆ, ਉਸ ਪੰਚਾਇਤ ਤੋਂ ਵੀ ਤੁਸੀਂ ਪੁੱਛ ਸਕਦੇ ਆ। ਤੇ ਆਹ ਜਿਹੜੀ ਫੋਟੋ ਆ ਨਾ ਨਾਲ, ਇਹ ਬਹਿਬਲ ਕਲਾਂ ਦੇ ਹਾਈ ਸਕੂਲ ਦੀ ਅਸੀਂ ਨਾਲ ਲਾਈ ਹੈ। ਜਿਹੜੇ ਨਿੰਦਕ ਲੋਕ ਹੈ ਬਹਿਬਲ ਕਲਾਂ ਦੇ ਵਿੱਚ ਜਿਹੜੀ ਨਿੰਦਿਆ ਕਰਦੇ ਆ, ਅਸੀਂ ਤੁਹਾਨੂੰ ਆਪਦੇ ਕੰਮਾਂ ਦੇ ਜ਼ਰੀਏ ਜਵਾਬ ਦੇਣਾ ਹੈ। ਸਬੂਤ ਸਾਡੇ ਕੋਲੇ ਨੇ। ਜਿਹੜੀ ਤੁਸੀਂ ਨਿੰਦਿਆ ਕਰਦੇ ਹੋ ਤਾਂ ਤੁਹਾਡੇ ਕੋਲੇ ਕੋਈ ਸਬੂਤ ਨਹੀਂ, ਪਰ ਅਸੀਂ ਆਪਣੇ ਗੁਰੂ ਦੇ ਕੀਤੇ ਗਏ ਕੰਮ, ਦਿੱਤੀ ਗਈ ਸਿੱਖਿਆ ਤੇ ਉਹਨਾਂ ਦੇ ਬਚਨਾਂ ਤੇ ਚੜ੍ਹਾਏ ਹੋਏ ਫੁੱਲ ਤੇ ਉਹਨਾਂ ਦੀ ਸਿੱਖਿਆ ਦੇ ਮੁਤਾਬਕ ਚੱਲ ਕੇ ਬਹਿਬਲ ਕਲਾਂ ਦਾ ਹਾਈ ਸਕੂਲ ਹੈ ਤੇ ਹਾਈ ਸਕੂਲ ਦੀ ਇਹ ਫੋਟੋ ਹੈ, ਦੋ ਹਜ਼ਾਰ ਗਿਆਰਾਂ ਦੀ ਤਸਵੀਰ ਹੈ। ਤੇ ਜਾਣੀ ਕਿ ਉਸ ਵੇਲੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਆਪਦੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ, ਉਹਨਾਂ ਦੇ ਹੁਕਮ ਦੀ ਪਾਲਣਾ ਕਰਦੇ ਹੋਏ, ਆ ਬਹਿਬਲ ਕਲਾਂ ਦੇ ਸਕੂਲ ਦੀ ਤਸਵੀਰ ਹੈ। ਜਿਹੜੇ ਨਿੰਦਿਆ ਕਰਦੇ ਆ, ਅਸੀਂ ਸਬੂਤ ਵਿਖਾ ਰਹੇ ਆ।
ਹਰ ਕੰਮ ਦਾ ਅਸੀਂ ਸਬੂਤ ਵਿਖਾਵਾਂਗੇ ਆਪਣੇ ਗੁਰੂ ਦਾ ਵੀ ਸਾਨੂੰ ਉਹਨਾਂ ਨੇ ਕਿਹੜੀ ਸਿੱਖਿਆ ਦਿੱਤੀ ਹੈ, ਕਿਹੜੀ ਸਿੱਖਿਆ ਦੇ ਨਾਲ ਜੋੜਿਆ। ਤੇ ਆਹ ਜਿਹੜੀ ਫੋਟੋ ਆ ਵੇਖ ਲਿਓ ਜੇ, ਇਹ ਦੋ ਹਜ਼ਾਰ ਗਿਆਰਾਂ ਦੀ ਹੈ, ਬਹਿਬਲ ਪਿੰਡ ਦੇ ਹਾਈ ਸਕੂਲ ਦੀ ਫੋਟੋ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਤੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।